ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਗੋਧੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਮੋਗਾ, ਮੋਗੇ ਸ਼ਹਿਰ ਦੇ ਵਿੱਚ ਹੀ ਰਲ ਚੁੱਕਿਆ ਜੀ ਪਿੰਡ। ਅੱਜ ਦੀ ਵੀਡੀਓ 'ਚ ਟੋਟਲ 3 ਨਗ ਆ ਜੀ, ਜਿਨ੍ਹਾਂ ਚੋਂ 2 ਗੱਭਣ ਆ, ਇੱਕ ਸੂਇਆ ਸਵਾਇਆ ਨਗ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਗਦੀਪ ਸਿੰਘ ਹੈ ਜੀ, ਪਿੰਡ ਗੋਧੇ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 8360915507 ਜੀ।
ਠੀਕ ਹੈ ਵੀਰੇ, ਦੋ ਨਗ ਆ ਜੀ, ਤਿੰਨ ਨਗ ਆ ਜੀ।
ਤਿੰਨ ਆ ਵੀਰੇ, ਤਿੰਨ।
ਠੀਕ ਆ, ਦੋ ਗੱਭਣ ਆ। ਕਿੱਧਰੋਂ ਸ਼ੁਰੂ ਕਰਕੇ ਵੀਰੇ?
ਹਾਂ, ਇਧਰੋਂ ਗੱਭਣ ਤੋਂ ਸ਼ੁਰੂ ਕਰ ਲੈਂਦੇ।
ਸੂਆ ਕਿੰਨਵਾਂ ਜੀ ਇਹਦਾ?
ਸੂਆ ਪਹਿਲਾਂ ਸੂੰਦੀ ਹੈ ਵੀਰੇ।
ਠੀਕ ਹੈ ਵੀਰੇ, ਸਮਾਂ ਕਿੰਨਾ ਕੁ ਲੈਂਦੀ ਆ?
ਹਾਂ, ਬਸ ਡਾਲਿਆਂ ਦੇ ਹੀ ਹੱਥ ਨੇ ਸੂਪੇ, 2 ਘੰਟਿਆਂ ਨੂੰ ਸੂਪੇ।
ਮਤਲਬ ਪੂਰਾ ਟਾਈਮ ਹੀ ਆ, ਹੋ ਸਕਦਾ ਸ਼ਾਮ ਤੱਕ ਸੂਪੇ ਜਾਂ ਰਾਤ ਨੂੰ ਸੂਪੇ, ਬਾਹਲਾ ਇੱਕ ਅੱਧਾ ਦਿਨ ਹੀ ਆ ਹੁਣ ਤਾਂ।
ਹਾਂ ਹਾਂ ਹਾਂ, ਇੱਕ ਅੱਧੇ ਦਿਨ ਦੀ ਹੋਈ ਆ ਬਸ।
ਠੀਕ ਆ, ਕਿੰਨਾ ਪਿਆ ਜੀ ਦੁੱਧ ਜੀ?
ਦੁੱਧ ਬਾਈ ਜਿਹੜੇ ਹਿਸਾਬ ਨਾਲ ਬਰੀਡ ਆ 14-15 ਕਿਲੋ ਦੇਣਾ ਚਾਹੀਦਾ, ਪੂਰੀ ਫੁੱਲ ਓਕੇ ਆ।
ਥਣਾਂ ਦੀ ਭਾਰ ਪਿੱਛੇ ਦੇ। ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਕੱਦ ਬੇਲ ਦੀ ਵੀ ਚੰਗੀ ਆ ਜੀ, ਤਿਆਰੀ ਵੀ ਬਹੁਤ ਸੋਹਣੀ ਕੀਤੀ ਆ। ਤੁਸੀਂ ਤਿਆਰ ਮੰਨ ਕੇ ਆਇਓ, ਬਾਈ ਦੱਸਦਾ ਕਿ ਹੋ ਸਕਦਾ 2 ਘੰਟਿਆਂ ਤੱਕ ਸੂਪੇ, ਹੋ ਸਕਦਾ ਰਾਤ ਨੂੰ ਸੂਪੇ, ਜਾਣੀ ਇਹ ਨਹੀਂ ਬਈ 2-4 ਦਿਨ ਲੈ ਜੂਗੀ।
ਹਾਂ,
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਸੋਹਣਾ ਫਿਟਨੈਸ ਵਾਲਾ ਹਵਾਨਾ, ਫਿੱਟ ਫਿੱਟ ਲੇਵਾ ਵੀਰੇ, ਚੰਗੀ ਆ।
ਥਾਣ ਵੇਖ ਲਾ ਕਿੰਨਾ ਚੰਗਾ, ਕੱਦ ਵੇਖ ਲਾ ਕਿੰਨਾ ਬੜਾ,
ਦੁੱਧ ਬਾਈ ਦੱਸਦਾ ਕਿ 14-15 ਕਿਲੋ ਖੁੱਲਾ ਹੀ ਪਿਆ ਜੂ, ਬਾਕੀ ਸੇਵਾ ਸੰਭਾਲ ਦੇ ਸਿਰ ਤੇ ਹੁੰਦਾ ਦੁੱਧ। ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਲੇਵਾ ਵੇਖ ਲਾ ਬੜਾ ਕਿੱਡਾ ਲੱਗਾ
ਹਵਾਨਾ ਪੂਰਾ ਫਿਟਨੈਸ ਵਾਲਾ ਦੇਖ ਸਕਦੇ ਹੋ, ਚਾਰ ਹੀ ਥਣ ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲੇ, ਫੋੜ ਛਾਂ ਕੇ ਤੇ ਭੂਰਾ ਵੀ ਨਹੀਂ ਜੀ। ਤੇ ਡਿਮਾਂਡ ਕਰਨੀ ਵੀਰੇ ਜਾਇਜ਼, ਜਿਹੜੇ ਲੈਣੇ ਆ ਰੁਪਈਏ ਉਹੀ ਦੱਸਿਓ ਜੀ।
ਬੜਾ। ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਈ, 55 ਕਰਾ ਲਈ, 56 ਕਰਾ ਲਈ, 52,000 ਚੋਂ ਮਾਨਤਾਨ।
52,000 ਚੋਂ ਅੱਜ ਦਾ ਮੇਲਾ ਹੀ ਆ ਹੈ,
ਹਾਂ, ਮੇਲਾ ਹੀ ਲੁੱਟਣ ਵਾਲਾ ਕੰਮ ਆ, ਪਤਾ ਨਹੀਂ 2 ਘੰਟੇ ਤਾਈਂ ਸੂਈ ਪਵੇ ਬੱਚੀ।
ਠੀਕ ਆ ਜੀ, 52,000 ਰੁਪਈਏ ਚੋਂ ਬਾਈ ਕਹਿੰਦਾ ਮਾੜਾ ਮੋਟਾ ਮਾਣ ਤਾਣ ਕਰ ਦਾਂਗੇ, ਤੁਸੀਂ ਸੂਈ ਮੰਨ ਕੇ ਆਇਓ ਵੀਰੇ।
ਹਾਂ, ਵੱਡੀ ਬੁੱਢੀ ਬਹੁਤ ਆ ਬੜਾ।
ਠੀਕ ਹੈ ਵੀਰੇ। ਤੇ 2 ਨੰਬਰ ਨਗ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਦੂਜਾ ਸੂਆ ਵੀਰੇ, ਗਰਲੈਂਡੋ ਚ ਪੈਂਦੀ ਆ।
ਠੀਕ ਆ, ਸਮਾਂ ਕਿੰਨਾ ਕੁ ਲੈਂਦੀ ਆ?
ਠੀਕ ਆ, ਸਮਾਂ ਲੈ ਜੂਗੀ 2-4 ਦਿਨ ਹੀ ਇਹ ਲਊਗੀ, ਜੈਲੀ ਜੁੜੀ ਇੰਨੀ ਲੈ ਬੜਾ।
ਜਿਵੇਂ ਕੋਈ ਮਰਜ਼ੀ ਬੈਠਾ।
ਕਹਿ ਦਿੰਦੇ ਨਾ ਲੋਕੀ ਗਰਲੈਂਡੋ ਗਰਮ ਹੁੰਦੀਆਂ, ਲੈ ਭਲਾ ਮਗਰ ਦੀ ਬੈਠਾ ਰਹੀ।
ਠੀਕ ਆ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਹਾਂ ਹਾਂ,
ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ ਕਿੰਨਾ ਪਿਆ ਜੂ ਦੁੱਧ ਜੀ?
ਫੁੱਲ ਗਰੰਟੀ ਹੈ ਵੀਰੇ। ਵੀਰੇ ਉਹਨਾਂ ਨੇ ਦੱਸਿਆ ਵਾ ਵੀ 20 ਕਿਲੋ ਦਿੱਤਾ ਵਾ ਪਹਿਲਾਂ ਵੀ।
ਮੱਝਾਂ ਵਰਗਾ ਹੀ ਹੋਊਗਾ।
ਹਾਂ, ਮਈਆਂ ਵਰਗਾ ਹੀ ਹੋਊਗਾ, ਐਰਕੀ ਵੀ ਆਪਾਂ 20 ਮੰਨ ਕੇ ਲਈ।
ਠੀਕ ਆ ਜੀ, ਤੋਰ ਕੇ ਦਿਖਾ ਦੀ ਵੀਰੇ।
ਹਾਂ,
ਗਰਲੈਂਡੋ ਦਾ ਤੋਹਫਾ ਵੀਰੇ, ਵਜਨ ਵਜੂਦ ਕਰਮ ਵਾਲੀ ਦਾ ਪੂਰਾ ਚੰਗਾ ਚੈੱਕ।
ਪੂਰੀ ਵਜਨ ਵਾਲੀ ਆ,
ਪੂਰੀ ਵਜਨ ਵਾਲੀ ਹੈ ਜੀ। ਸੋਹਣਾ ਮੁੱਠੀ ਵਾਲਾ ਥਣ ਲੈ ਚੱਲੀ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੋੜ ਛਾਂ ਕੇ ਦੇ ਭੂਰਾ ਵੀ ਨਹੀਂ, ਗੁਲਾਬੀ ਥਣ, ਚਾਰ ਹੀ ਥਣ ਗੈਪ ਤੇ ਲੱਗੇ ਆ। ਸੋਹਣਾ ਤੇ ਸ਼ਾਨਦਾਰ ਵੱਡਾ ਹਵਾਨਾ, ਦਿਨ ਵੀ ਹਜੇ ਬਾਈ ਕੱਢਦੀ ਆ, ਪੰਡਾ ਲਾ ਕੇ ਸੂਗੀ ਕਰਮ ਵਾਲੀ।
ਕੱਢਦੀ ਆ ਬਾਈ, ਝੋਲ ਝੂਲ ਬਹੁਤ ਪਈ ਹਜੇ। ਆ ਵੇਲਾ ਲੈ, ਇੰਨੀ ਜੈਲੀ ਆ, ਇੱਥੇ ਬੈਠਾ ਰਹਿ ਭਲਾ।
ਠੀਕ ਆ, ਬਾਈ ਦੱਸਦਾ ਕਿ
ਆਏ ਨੀਗਾ, ਹਜੇ ਵੇਲਾ ਲੈ, ਢਿੱਲਾਂ ਕਿੰਨੀਆਂ ਪਈਆਂ ਬੱਚੀਆਂ।
20 ਕਿਲੋ ਦੁੱਧ ਖੁੱਲਾ ਹੀ ਪਿਆ ਜੂ, ਬਾਕੀ ਸੇਵਾ ਸੰਭਾਲ ਦੇ ਸਿਰ ਤੇ ਆ।
ਹਾਂ,
ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਮਈਆਂ ਵਰਗੀ ਆ ਬੜਾ।
ਟੌਪ ਦਾ ਹਵਾਨਾ ਤਿਆਰ ਕੀਤਾ। ਅੱਜ ਵੀ ਭਲਵਾਨਾਂ ਵਾਲੀ ਤੋਰ ਆ ਤੇ ਜਿੱਦੇ ਕਰਮ ਵਾਲੀ ਐਂਡ ਡਾਲਿਆਂ ਤੇ ਹੋਈ ਤੇ ਉਹਦੇ ਤਾਂ ਵੀਰੇ ਗੱਲਬਾਤ ਹੀ ਹੋਰ ਹੋਣੀ ਆ। ਮੱਝਾਂ ਵਰਗਾ ਦੁੱਧ ਪਿਆਉਣਾ ਤੇ ਠੰਡੀ ਇੰਨੀ ਆ ਚਾਹੇ ਥੱਲੇ ਦੀ ਨੰਗੀ ਚੱਲੋ।
ਲੈ ਫੇਰ ਦੂਰੀ ਵਾਰ ਬਹਿ ਜਾ ਬਣਾ ਲੈ, ਆਈ ਨਾ ਹੋਊਗਾ ਭਰਾ।
ਠੀਕ ਆ, ਜਿਵੇਂ ਕੋਈ ਤੇ ਇਹਦੀ ਡਿਮਾਂਡ ਜਾਇਜ਼ ਜੀ ਵੀਰੇ?
ਵੀਰੇ ਜਿੱਦੇ ਤਿਆਰ ਹੋ ਗਈ, ਤੈਨੂੰ ਪਤਾ ਸੂਪੀ ਆ, ਉਹਦੇ 80 85 ਹਜ਼ਾਰ ਦੀ ਆ, ਅੱਜ 75,000 ਦੀ ਦਵਾਂਗੇ।
ਹੂੰ ਹੂੰ ਹੋ ਜੂ ਮਾੜਾ ਮੋਟਾ।
ਹਾਂ, ਮਾਨ ਤਾਨ ਜ਼ਰੂਰ ਕਰਾਂਗੇ।
ਠੀਕ ਆ, 75,000 ਰੁਪਏ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ।
ਢਿੱਲਾ ਢੁੱਲਾ ਵੇਖ ਲੈ ਬਰਾੜਾ ਲੈ।
ਬਾਕੀ ਢਿੱਲ ਢੁੱਲ ਤੁਸੀਂ ਦੇਖ ਸਕਦੇ ਹੋ, ਐਂਡ ਟੌਪ ਦਾ ਹਵਾਨਾ।
ਹਾਂ, ਇਹ ਤਾਂ ਡੋਕੇ ਵੀ ਨਹੀਂ ਸਿੱਟੇ ਬੱਚੀ ਨੇ।
ਠੀਕ ਹੈ ਜੀ।
ਹਾਂ,
3 ਨੰਬਰ ਵੀਰੇ ਡੱਬੀ ਵੈੜ, ਇਹਦਾ ਸੂਆ ਕਿੰਨਵਾਂ ਜੀ?
ਇਹ ਸੂਆ ਵੀਰੇ ਉਹ ਦੂਜੇ ਆਂਦੇ ਸੀ, ਆਪਾਂ ਤੀਜੇ ਮੰਨ ਕੇ ਲਈ।
ਠੀਕ ਹੈ ਵੀਰੇ।
ਹਾਂ,
ਤੇ ਕਦੋਂ ਸੂਈ ਹੈ ਜੀ ਇਹ?
ਇਹ ਪਰਸੋਂ ਦੀ ਸੂਈ ਆ ਵੀਰੇ।
ਪਰਸੋਂ ਦੀ ਸੂਈ।
ਹਾਂ, ਬੱਚਾ ਮਗਰ ਬੱਚਾ ਵਾ, ਨਾੜੂਆ ਨਾਲ ਆ।
ਠੀਕ ਆ, ਬੱਚਾ ਮਗਰ ਵੱਛਾ ਆ ਜਾਂਦਾ ਜੀ।
ਹਾਂ ਹਾਂ,
ਠੀਕ ਆ, ਥਣਾਂ ਦੀ ਭਾਰ ਪਿੱਛੇ ਦੀ ਕਿੰਨਾ ਨੈਟ ਬੋਲਾ ਤਿਆਰ ਆ ਜੀ?
ਥਣਾਂ ਦੀ ਪੂਰ ਭਾਰ ਛਿੱਟੇ ਦੀ ਪੂਰੀ ਫੁੱਲ ਗਰੰਟੀ ਵੀਰੇ। ਹੁਣ 13 ਕਿਲੋ ਤਿਆਰ ਆ।
ਚਵਾਈ ਕਰਾ ਦਾਂਗੇ ਜੀ, ਥਣਾਂ ਦੀ ਗਾਰੰਟੀ ਹੈ ਜੀ।
ਹਾਂ, ਚੁਆਈ ਕਰਾ ਕੇ ਦੋ। ਹਾਂ, ਥਣਾਂ ਦੀ ਫੁੱਲ ਗਰੰਟੀ।
ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਵੀ ਕਰਮ ਵਾਲੀ ਦਾ ਪੂਰਾ ਚੰਗਾ। ਬਾਈ ਦੱਸਦਾ ਕਿ 13 ਕਿਲੋ ਨੈਟ ਬੋਲੀ ਤਿਆਰ ਆ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਇਹਦੀ ਚਵਾਈ ਕਰ ਸਕਦਾ।
ਜਾਤ ਬਰੀਡ ਬਹੁਤ ਆ ਬਰਾੜਾ,
ਜਾਤ ਬਰੀਡ ਦੀ ਵੀ ਕਰਮ ਵਾਲੀ ਪੂਰੀ ਚੰਗੀ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ ਬੇਲ, ਬਾਕੀ ਕੱਟ ਵਾਲਾ ਹਵਾਨਾ, ਥਣਾਂ ਦੀ ਫੁੱਲ ਗਾਰੰਟੀ ਆ ਬਾਈ।
ਫੁੱਲ ਗਰੰਟੀ ਆ ਵੀਰੇ, ਇੱਕੋ ਜਿਹੇ ਆ ਚਾਰੇ।
ਠੀਕ ਆ। ਬਾਕੀ ਬਰੀਡ ਵਾਈਜ਼ ਵੀ ਚੰਗੀ ਆ।
ਹਾਂ,
ਦੁੱਧ ਤੁਹਾਡਾ ਸੇਵਾ ਸੰਭਾਲਦਾ ਹੁੰਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਵਹਿੜ ਚੰਗੀ ਬਹੁਤ ਆ ਤੇ ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ,
ਇਹਦਾ 70,000 ਚੋਂ ਮਾਨਤਾਨ ਕਰਾਂਗੇ ਬਰਾੜਾ।
ਹੋ ਜੂ ਮਾਣ ਤਾਣ ਜੀ।
ਹਾਂ, ਮਾਨਤਾਨ ਕਰ।
ਠੀਕ ਆ, 70,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਨਗ ਤਿੰਨੇ ਹੀ ਚੰਗੇ ਆ, ਬਾਕੀ ਤੁਹਾਨੂੰ ਜਿਹੜਾ ਨਗ ਫਿੱਟ ਬਹਿੰਦਾ, ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ।
ਇੱਕ ਬਰਾੜਾ ਹੋਰ ਆਫਰ ਆ ਆਪਣੀ, ਜੇ ਕੋਈ ਵੀ ਤਿੰਨੇ ਲਊਗਾ ਜਾਂ ਦੋ ਦੋ ਲਊਗਾ, 100-100 ਕਿਲੋਮੀਟਰ ਦਾ ਕਿਰਾਇਆ, ਕੱਲੀ ਕੱਲੀ ਤੇ ਵੀ 100-100 ਕਿਲੋਮੀਟਰ ਦਾ ਕਿਰਾਇਆ ਫ੍ਰੀ।
ਹਾਂਜੀ। ਕੱਲੀ ਵੈੜ ਤੇ ਵੀ 100 ਕਿਲੋਮੀਟਰ ਕਿਰਾਇਆ ਫ੍ਰੀ ਆ।
ਹਾਂ ਹਾਂ,
ਠੀਕ ਹੈ ਵੀਰੇ। ਲਓ ਜੀ, ਜੇ ਚਾਹੇ ਤਿੰਨੇ ਲੈ ਲਓ ਚਾਹੇ ਸਿੰਗਲ ਲੈ ਲਓ, 100 ਕਿਲੋਮੀਟਰ ਬਾਈ ਦੱਸਦਾ ਕਿ ਕਿਰਾਇਆ ਆਪਾਂ ਫ੍ਰੀ ਕਰ ਦਾਂਗੇ ਜੀ।
ਇਹੋ ਜਿਹੀ ਬੱਚੀ ਦੇਣੀ ਨਹੀਂ ਬਰਾੜਾ ਕਿਸੇ ਨੇ। ਆਹ ਵੇਖ ਲੈ, ਲੈ ਝੋਲ ਵੇਖ ਬੱਚੀ ਦੀ ਆਈ।
ਸਹੀ ਗੱਲ ਹੈ ਜੀ, ਠੰਡੀਆਂ ਮਿੱਠੀਆਂ ਪੂਰੀਆਂ ਜੀ।
ਹਾਂ।
ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।